ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ। ਕਿਸ ਤਰੀਕੇ ਦੇ ਨਾਲ ਲਗਾਤਾਰ ਮੋਲੇ ਧਾਰ ਮੀਂਹ ਪੈ ਰਿਹਾ ਤੇ ਇਸੇ ਦੇ ਵਿਚਾਲੇ ਬਹੁਤ ਸਾਰੇ ਲੋਕ ਇਸ ਮੀਂਹ ਦਾ, ਠੰਡੇ ਮੌਸਮ ਦਾ ਆਨੰਦ ਮਾਣਦੇ ਨੇ, ਪਰ ਇਹੀ ਮੀਂਹ ਆ ਜਿਹੜਾ ਕਈ ਲੋਕਾਂ ਦੇ ਲਈ ਕੁਦਰਤ ਦਾ ਕਹਿਰ ਬਣ ਕੇ ਵਾਪਰਦਾ। ਅਜਿਹਾ ਹੀ ਹੁੰਦਾ ਇੱਕ ਪਟਿਆਲਾ ਦੇ ਪਿੰਡ ਵਰਸੜ ਦੇ ਵਿੱਚ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦੀ ਘਰ ਦੀ ਛੱਤ ਆ ਜਿਹੜੀ ਢਹਿ ਢੇਰੀ ਹੋ ਜਾਂਦੀ ਆ। ਕੱਚੀ ਬਾਲਿਆਂ ਵਾਲੀ ਛੱਤ ਆ ਜਿਹੜੀ ਭਾਰੀ ਮੀਂਹ ਦੇ ਨਾਲ ਲਗਾਤਾਰ ਜਦੋਂ ਕਈ ਦਿਨ ਤੋਂ ਭਾਰੀ ਮੀਂਹ ਪੈਂਦਾ ਤੇ ਫਿਰ ਉਹ ਛੱਤ ਜਿਹੜੀ ਡਿੱਗ ਜਾਂਦੀ ਆ। ਹਾਲਾਂਕਿ ਹੇਠਾਂ ਪਹਿਲਾਂ ਪਰਿਵਾਰ ਸੁੱਤਾ ਪਿਆ ਹੁੰਦਾ, ਪਰ ਅਚਾਨਕ ਜਦੋਂ ਜਿਹੜੀ ਮਿੱਟੀ ਖਿਸਕਣ ਲੱਗਦੀ ਆ, ਜਿਹੜਾ ਪਰਿਵਾਰ ਨੂੰ ਪਤਾ ਲੱਗਦਾ ਤਾਂ ਭੱਜਦੇ ਭੱਜਦੇ ਉਸਦੇ ਇੱਕ ਮਕਾਨ ਦੇ ਵਿੱਚੋਂ, ਕਮਰੇ ਦੇ ਵਿੱਚੋਂ ਨਿਕਲਣ ਲੱਗਦੇ ਨੇ। ਇੰਨੇ ਦੇ ਵਿੱਚ ਹਾਲਾਂਕਿ ਇੱਕ ਛੋਟੇ ਬੱਚੇ ਦੇ ਜਿਹੜੀ ਬਾਂਹ ਦੇ ਉੱਪਰ ਸੱਟ ਵੀ ਲੱਗੀ ਆ, ਪਰ ਬਹੁਤ ਵੱਡਾ ਇੱਕ ਕੁਦਰਤ ਦਾ ਭਾਣਾ ਵਾਪਰ ਚੁੱਕਿਆ। ਪਟਿਆਲਾ ਦੇ ਪਿੰਡ ਬਰਸਰ ਦੇ ਵਿੱਚ ਜਿਹੜਾ ਇੱਕ ਗਰੀਬ ਪਰਿਵਾਰ ਦੀ ਜਿਹੜੀ ਕੱਚੀ ਬਾਲਿਆਂ ਵਾਲੀ ਛੱਤ ਆ ਉਹ ਢਹਿ ਢੇਰੀ ਹੋ ਚੁੱਕੀ ਆ। ਪਰਿਵਾਰ ਦਾ ਕਹਿਣਾ ਕਿ ਉਹਨਾਂ ਦੇ ਜਿਹੜਾ ਉਸ ਔਰਤ ਦਾ ਕਹਿਣਾ ਕਿ ਉਸ ਦਾ ਪਤੀ ਆ ਜਿਹੜਾ ਮਜ਼ਦੂਰੀ ਦਾ ਕੰਮ ਕਰਦਾ, ਮਿਸਤਰੀ ਦੇ ਨਾਲ ਮਜ਼ਦੂਰੀ ਦਾ ਕੰਮ ਕਰਦਾ, ਕਿ ਜਾਣੀ ਕਿ ਮਜ਼ਦੂਰੀ ਮਿਹਨਤ ਕਰਕੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ, ਪਰ ਇਸ ਮੌਨਸੂਨ ਨੇ ਉਸ ਪਰਿਵਾਰ ਦੇ ਉੱਪਰ ਕਹਿਰ ਢਾਹ ਕੇ ਰੱਖ ਦਿੱਤਾ। ਕਿਸ ਤਰੀਕੇ ਦੇ ਨਾਲ ਉਹਨਾਂ ਦੀ ਉਮੀਦਾਂ ਦਾ ਘਰ ਜਿਸ ਦੇ ਉੱਪਰ ਜਿਹੜਾ ਗੁਜ਼ਾਰਾ ਕਰਦੇ ਸੀ, ਜਿਸ ਦੇ ਵਿੱਚ ਰਹਿ ਕੇ ਆਪਣਾ ਪੇਟ ਪਾਲਦੇ ਸੀ, ਬੱਚੇ ਪਾਲਦੇ ਸੀ, ਉਹ ਜਿਹੜਾ ਘਰ ਅੱਜ ਢਹਿ ਢੇਰੀ ਹੋ ਚੁੱਕਿਆ ਹੈ।
ਕੀ ਨਾਮ ਹੈ?
ਸਤਨਾਮ ਸਿੰਘ ਹੈ ਵੀਰ ਜੀ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਵਰਸਟ ਹੈ ਜੀ।
ਕੌਣ ਸੀਗਾ ਘਰ ਦੇ ਵਿੱਚ ਮੌਜੂਦ, ਕਿੰਨੇ ਬੱਚੇ ਨੇ ਤੁਹਾਡੇ, ਕੀ ਹੋਇਆ?
ਸਰ ਮੇਰੇ ਵੀਰ ਜੀ ਆਪਣਾ ਦੋ ਗੁੱਡਿਆਂ ਨੇ, ਇੱਕ ਬੱਚਾ ਜੀ, ਅਤੇ ਮੈਂ ਅਤੇ ਆਪਣੀ ਫੈਮਿਲੀ। ਅਤੇ ਬਾਰਿਸ਼ ਪੈ ਰਹੀ ਤੀ ਬਹੁਤ ਜ਼ਿਆਦਾ ਜੀ ਆਪਣਾ, ਸਵੇਰ ਦੀ ਬਾਰਿਸ਼ ਪੈ ਰਹੀ ਅਤੇ ਰਾਤ ਨੂੰ ਦਸ ਵਜੇ ਬੱਚੇ ਅੰਦਰ ਬੈਠੇ ਸੀ। ਕਮਰਾ ਸਾਡਾ ਮੇਨ ਕਮਰਾ ਹੀ ਇਹਦੇ ਵਿੱਚ ਬੜਾ ਆਪਣਾ ਬੱਚੇ ਪੜ੍ਹਾਈ ਕਰਦੇ, ਦੂਏ ਕਮਰੇ 'ਚ ਬੈਠੇ ਤੇ ਜੀ। ਅਤੇ ਬਾਰਿਸ਼ ਦੇ ਕਾਰਨ ਇਹ ਬਾਲੇ ਪੁਰਾਣੇ ਤੇ ਆਪਣੀ ਛੱਤ ਗਿਰ ਗਈ, ਉਹਦਾ ਕੁਦਰਤ ਵੀਰ ਜੀ ਨਿਗ੍ਹਾ ਪੈ ਗਈ ਆਪਣਾ, ਨਹੀਂ ਅਤੇ ਜ਼ਿਆਦਾ ਕੋਈ ਨੁਕਸਾਨ ਵੀ ਹੋ ਸਕਦਾ। ਇਸ ਦਾ ਪਹਿਲੀ ਵੀਰ ਜੀ ਵਕਤ ਦੇ ਮਾਰਿਆਂ ਗਰੀਬ ਬੰਦੇ, ਸਾਡੇ ਕੋਲ ਕੋਈ ਪਾਉਣ ਦੀ ਗੁੰਜਾਇਸ਼ ਵੀ ਨਹੀਂ ਗੀ।
ਹੂੰ।
ਅਤੇ ਵੀਰ ਜੀ ਨਾ ਟਾਈਮ 'ਤੇ ਕੋਈ ਗੌਰ ਹੁੰਦੀ, ਕੋਈ ਜ਼ਿਆਦਾ ਨੁਕਸਾਨ ਵੀ ਹੋ ਸਕਦਾ, ਕੋਈ ਬੱਚੇ 'ਤੇ ਵੀ ਗਿਰ ਸਕਦਾ ਤੀ ਜੀ ਆਪਣਾ। ਇੱਕ ਲੜਕੇ ਦੇ ਲੱਗੇ ਜੀ ਬਾਂਹ 'ਤੇ, ਉਹਦੇ ਇੱਟ ਲੱਗਿਆ, ਬਾਲਾ ਲੱਗਿਆ ਜੀ, ਇਹ ਤਾਂ ਕੋਈ ਪਤਾ ਨਹੀਂ ਲੱਗਿਆ ਹਨੇਰੇ 'ਚ ਜੀ। ਅਤੇ ਬੱਤੀ ਵੀ ਆਪਣਾ ਭੱਜੀ ਹੋਈ ਤੀ ਆਪਣਾ, ਜਦੋਂ ਆਪਣਾ ਛੱਤ ਗਿਰੇ ਜੋ ਲਾਈਟ ਦੀ ਤਾਰ ਦੇ ਉੱਤੇ ਵੀ ਗਿਰ ਗਈ ਮਿੱਟੀ, ਤਾਰ ਵੀ ਸਗੋਂ ਆਪਣੀ ਲਾਈਟ ਕੱਟ ਗਈ ਤੀ ਆਟੋਮੈਟਿਕ ਜੀ ਆਪਣਾ।
ਹੂੰ।
ਅਤੇ ਇਹ ਮੀਂਹ ਦੇ ਕਾਰਨ ਹੋਇਆ ਵੀਰ ਜੀ ਸਾਰਾ ਕੁਛ ਇਹ।
ਮਤਲਬ ਕੁਦਰਤ ਦੀ ਮਾਰ ਪਈ ਹੈ।
ਹਾਂਜੀ ਹਾਂ ਵੀਰ ਜੀ, ਕੁਦਰਤੀ ਮਾਰ ਪਈ ਆ ਵੀਰ ਜੀ ਆਪਣਾ। ਗਰੀਬ ਬੰਦੇ ਜੀ, ਇੰਨੇ ਕਰਨ ਜੋਗੇ ਹੈ ਨਹੀਂ ਜੀ ਆਪਣਾ, ਵੀ ਕੋਈ ਆਪਣਾ ਕੁਛ ਕਰਕੇ ਬਹਿ ਜਾਂਗੇ ਜੀ ਆਪਣਾ। ਕੋਈ ਹੁੰਦੇ ਜੀ ਵੀਰ ਜੀ ਫਿਰ ਆਪਣਾ ਕਹਿੰਦੇ ਵੀ ਨਹੀਂ ਤੇ ਜੀ ਇਹ।
ਕੀ ਕੰਮ ਕੀ ਕਰਦੇ ਹੋ ਤੁਸੀਂ? ਘਰ ਦੇ ਵਿੱਚ ਕੌਣ ਕੌਣ ਕਮਾਉਣ ਵਾਲਾ?
ਕੰਮ ਵੀਰ ਜੀ ਆਪਣਾ ਬਸ ਮਿਹਨਤ ਤਾਂ ਜੀ ਮੈਂ ਹੀ ਹਾਂ, ਘਰ ਦੇ ਜੋ ਇੱਕ ਦੋ ਮਹੀਨੇ 'ਚ ਇੱਕ ਦੋ ਦੋ ਚਾਰ ਦਿਹਾੜੀਆਂ ਲੱਗਦੀਆਂ ਜੀ। ਜਨਾਨੀ ਦਾ ਕੰਮ ਹੁੰਦਾ ਜੀ, ਤੁਹਾਨੂੰ ਪਤਾ ਹੀ ਆ, ਕੋਈ ਗੁਡਾਈ ਗੁੜਾਈ ਮਾੜੀ ਮੋਟੀ ਅੱਜ ਤਾਂ ਕਰ ਲੈਂਦੇ ਜੀ। ਅਤੇ ਵੀਰ ਜੀ ਮੈਂ ਹੀ ਆਪਣਾ ਮਜ਼ਦੂਰੀ ਕਰਦਾ ਮਿਸਤਰੀਆਂ ਨਾਲ ਅਤੇ ਆਪਣਾ ਖੇਤ ਬੰਨੇ ਜੀ।
ਕਿੰਨੇ ਰੁਪਏ ਦਿਹਾੜੀ ਮਿਲਦੀ ਹੈ?
ਦਿਹਾੜੀ ਆਹੀ ਪੰਜ ਸੌ ਰੁਪਏ ਦਿਹਾੜੀ ਮਿਲਦੀ ਹੈ ਜੀ।
ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਹੈ?
ਵੀ ਜੀ ਤੁਹਾਨੂੰ ਪਤਾ ਹੀ ਹੈ ਜੀ ਮਹਿੰਗਾਈ ਜ਼ਿਆਦਾ, ਗੁਜ਼ਾਰਾ ਬਸ ਇੱਕ ਟਾਈਮ ਪਾਸ ਹੈ ਜੀ ਆਪਣਾ। ਬੱਚਿਆਂ ਦੀ ਪੜ੍ਹਾਈ ਦਾ ਤੁਹਾਨੂੰ ਪਤਾ ਹੀ ਹੈ ਜੀ ਆਪਣਾ, ਕਿਰਾਇਆ ਭਾੜਾ ਬੱਚਿਆਂ ਦਾ, ਅਤੇ ਬਹੁਤ ਔਖਾ ਟਾਈਮ ਪਾਸ ਕਰਦੇ ਜੀ ਪੰਜ ਸੌ ਰੁਪਏ ਨਾਲ।
ਹੂੰ।
ਤੁਹਾਨੂੰ ਪਤਾ ਹੀ ਹੈ ਜੀ ਮਹੀਨੇ 'ਚ ਪੂਰੀਆਂ ਦਿਹਾੜੀਆਂ ਵੀ ਨਹੀਂ ਲੱਗਦੀਆਂ ਹੈਗੀਆਂ ਜੀ।
ਹੂੰ।
ਅਤੇ ਛੁੱਟੀ ਕਈ ਵਾਰ ਬਿਮਾਰ ਠਮਾਰ ਹੋ ਜਾਂਦੇ, ਛੁੱਟੀ ਵੱਜ ਜਾਂਦੀ ਜੀ, ਪੂਰੀਆਂ ਦਿਹਾੜੀਆਂ ਨਹੀਂ ਲੱਗਦੀਆਂ ਜੀ, ਮਹੀਨੇ 'ਚ ਆਪਣਾ ਬਹੁਤ ਔਖਾ ਟਾਈਮ ਕੱਢ ਰਹੇ ਜੀ।
ਬੱਚੇ ਪੜ੍ਹਦੇ ਨੇ ਫਿਰ?
ਬੱਚੇ ਪੜ੍ਹਦੇ ਨੇ ਵੀਰ ਜੀ, ਦੋ ਗੁੱਡੀਆਂ ਪੜ੍ਹ ਰਹੀਆਂ ਅਤੇ ਲੜਕਾ ਵੀ ਪੜ੍ਹ ਰਿਹਾ ਜੀ।
ਹੂੰ। ਹੁਣ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ, ਰੋਟੀ ਪਾਣੀ ਕਿਸ ਤਰ੍ਹਾਂ ਚੱਲਦੀ ਹੈ?
ਹੁਣ ਤਾਂ ਵੀਰ ਜੀ ਆਪਣਾ ਉੱਧਰ ਭਤੀਜੇ ਕਣੀ ਖਾ ਪੀ ਰਹੇ ਜੀ, ਜਿਹੜਾ ਸਾਡਾ ਰਾਸ਼ਨ ਤੇ ਉਹ ਵੀ ਵਿੱਚੇ ਦਬ ਦੁਬ ਗਿਆ ਜੀ ਆਪਣਾ, ਅਤੇ ਆਪਣਾ ਬਹੁਤ ਔਖਾ ਟਾਈਮ ਕੱਢ ਰਹੇ ਜੀ ਹੁਣ ਅਸੀਂ।
ਹੂੰ। ਹੂੰ। ਅਤੇ ਹੁਣ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਬਸ ਵੀਰ ਜੀ ਸਾਡੀ ਇਹੀ ਅਪੀਲ ਆ ਵੀ ਸਾਡੀ ਮਦਦ ਕਰੀ ਜਾਵੇ ਜੀ। ਬਾਕੀ ਹਾਲਾਤਾਂ ਦਾ ਤੁਹਾਨੂੰ ਪਤਾ ਦੇਖ ਹੀ ਲਿਆ ਜੀ ਕੀ ਹਾਲਾਤ ਨੇ ਸਾਡੇ ਜੀ। ਬਸ ਇਹੀ ਅਪੀਲ ਆ ਜੀ, ਸਾਡੀ ਕੋਈ ਮਦਦ ਕਰੀ ਜਾਵੇ ਜੀ।
ਜੇ ਲੋਕਾਂ ਨੇ ਤੁਹਾਡੀ ਮਦਦ ਤੱਕ ਕਰਨ ਲਈ ਪਹੁੰਚਣਾ ਨਾ, ਕਿਸ ਤਰ੍ਹਾਂ ਸੰਪਰਕ ਕਰੇ ਤੁਹਾਡੇ ਨਾਲ? ਨੰਬਰ ਵਗੈਰਾ ਜ਼ਰੂਰ ਦੱਸ ਦਿਓ ਆਪਣਾ।
ਨੰਬਰ ਵੀਰ ਜੀ ਆਪਣਾ ਸਤਾਨਵੇਂ ਸੱਤ ਸੌ ਛਿਆਨਵੇਂ ਜੀ ਅਠਤਾਲੀ ਪੰਜ ਸੌ ਉੱਨੀ ਜੀ, ਸਤਾਨਵੇਂ ਸੱਤ ਸੌ ਛਿਆਨਵੇਂ ਜੀ ਅਠਤਾਲੀ ਪੰਜ ਸੌ ਉੱਨੀ ਜੀ।
ਪਿੰਡ ਬਰਸਟ।
ਪਿੰਡ ਵਰਸਟ ਹੈ ਜੀ।
ਕੀ ਨਾਮ ਹੈ ਅਤੇ ਕਿਹੜਾ ਪਿੰਡ ਹੈ ਜੀ ਆਪਣਾ?
ਜਸਵੀਰ ਕੌਰ ਵੀਰ ਜੀ ਮੇਰਾ ਨਾਮ ਆ, ਬਰਸਟ ਪਿੰਡ ਆ ਸਾਡਾ ਜੀ।
ਕੀ ਹੋਇਆ ਜੀ ਤੁਹਾਡੇ ਘਰ ਦੇ ਵਿੱਚ?
ਇਹ ਸਾਡਾ ਘਰ ਮੀਂਹ 'ਚ ਗਿਰ ਗਿਆ ਜੀ।
ਹੂੰ।
ਮੀਂਹ 'ਚ ਜਿੱਦੇ ਖਾਸੀ ਬਾਰਿਸ਼ ਹੋ ਰਹੀ ਸੀ ਉੱਦੇ ਗਿਰਿਆ ਰਾਤ ਨੂੰ ਜੀ।
ਕਦੋਂ?
ਰਾਤ ਨੂੰ ਜੀ।
ਰਾਤ ਨੂੰ?
ਹਾਂਜੀ, ਰਾਤ ਨੂੰ ਗਿਰਿਆ ਜੀ।
ਹੂੰ।
ਬੱਚੇ ਇੱਥੇ ਦੀਏ, ਅਸੀਂ ਸਾਰਾ ਸਮਾਨ ਪਿਆ ਤੀ ਜੀ ਇੱਥੇ, ਅਤੇ ਜਦੋਂ ਮਿੱਟੀ ਗਿਰਨ ਲੱਗੀ ਉੱਤੋਂ ਦਮਾ ਦਮ ਬੱਚੇ ਬਾਹਰ ਛਾਲਾਂ ਮਾਰ ਕੇ ਨਿਕਲ ਗਏ, ਦੜਕ ਦੇ ਕੇ ਥੱਲੇ ਗਿਰ ਗਿਆ ਜੀ ਇਹ।
ਹੂੰ। ਕਿਸ ਤਰ੍ਹਾਂ ਬਚਾਅ ਕੀਤਾ, ਕਿੰਨਾ ਕੁ ਨੁਕਸਾਨ ਹੋਇਆ?
ਭੱਜ ਕੇ ਨਿਕਲੇ ਨੇ ਜੀ, ਸਮਾਨ ਸਾਰਾ ਸਾਡਾ ਲਿਬੜ ਭਿੱਜ ਗਿਆ ਜੀ, ਮਿੱਟੀ ਨਾਲ ਲਿਬੜ ਗਿਆ, ਫਿਰ ਭਿੱਜੀ ਗਿਆ।
ਹੂੰ।
ਅਸੀਂ ਕਿਵੇਂ ਕੱਢਦੇ ਇੱਕਣਾ, ਅਸੀਂ ਕੱਲ੍ਹ ਕੱਢਿਆ ਜੀ ਸਮਾਨ, ਤਿੰਨ ਦਿਨ ਹੋ ਗਏ ਜੀ ਗਿਰੇ ਨੂੰ।
ਨੁਕਸਾਨ ਕਿੰਨਾ ਕੁ ਹੋ ਗਿਆ?
ਅਲਮਾਰੀ ਅਲਮੂਰੀ ਵੀਰ ਜੀ ਵਿੱਚ ਉੱਤੇ ਇੱਟਾਂ ਉੱਟਾਂ ਲੱਗੀਆਂ ਉਹਦੇ ਅਲਮਾਰੀ ਦੇ, ਪੇਟੀ ਦੇ। ਕੱਲ੍ਹ ਕੱਢ ਕੇ ਸੁਕਾਏ ਨੇ ਕੱਪੜੇ ਕੁੱਪੜੇ, ਸਾਰਾ ਪਾਣੀ ਪੈ ਗਿਆ ਜੀ ਕੱਪੜਿਆਂ ਕੁੱਪੜਿਆਂ 'ਚ।
ਕਿੰਨੇ ਸਮੇਂ ਤੋਂ ਰਹਿ ਰਹੇ ਤੁਸੀਂ ਇਸ ਘਰ 'ਚ?
ਅਸੀਂ ਇਹ 'ਚ ਜੀ ਵੀਹ ਸਾਲ ਹੋ ਗਏ ਮੈਨੂੰ।
ਵੀਹ ਸਾਲ ਹੋ ਗਏ।
ਹਾਂਜੀ, ਉਰੇ ਆਈ ਨੂੰ ਵੀਹ ਸਾਲ ਹੋ ਗਏ ਜੀ ਮੈਨੂੰ ਵਿਆਹ ਹੋਏ ਨੂੰ, ਬੀਬੀ ਉਹਨਾਂ ਦਾ ਪਾਇਆ ਹੋਇਆ ਇਹ।
ਹੂੰ।
ਹਾਂਜੀ।
ਅਤੇ ਘਰ ਦੇ ਵਿੱਚ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਰੋਟੀ ਪਾਣੀ?
ਬਸ ਵੀਰ ਜੀ ਦਿਹਾੜੀ ਜੱਤਾ ਕਰਕੇ, ਦਿਹਾੜੀ ਜੱਤਾ।
ਦਿਹਾੜੀ ਕਰਦੇ ਤੁਸੀਂ?
ਹਾਂਜੀ, ਦਿਹਾੜੀ ਕਰਦੇ ਹਾਂ ਜੀ ਅਸੀਂ।
ਕਿੰਨੀ ਦਿਹਾੜੀ ਮਿਲਦੀ ਹੈ?
ਚਾਰ ਸੌ ਹੈ ਜੀ ਹੁਣ, ਚਾਰ ਸੌ ਹੈ ਜੀ।
ਹੂੰ।
ਹੁਣ ਆਏ ਵੀ ਖੇਤ ਬੰਨੇ ਪਹਿਲਾਂ ਜੀਰੀ ਲਾਈ ਹੈ ਜੀ, ਹੁਣ ਅਸੀਂ ਦਿਹਾੜੀ ਦੂੜੀ ਚਲੇ ਜਾਂਦੇ ਹੁੰਦੇ। ਹੁਣ ਤਾਂ ਬਿਮਾਰ ਹੋ ਰਹੀ ਤੀ, ਕਈ ਦਿਨ ਹੋ ਗਏ, ਹੁਣ ਹਸਪਤਾਲ 'ਚ ਤੀ ਜੀ।
ਸੱਟ ਫੇਟ ਵੀ ਲੱਗੀ ਕਿਸੇ ਨੂੰ?
ਵੀਰ ਜੀ ਮੁੰਡੇ ਦੇ ਲੱਗੀ ਥੋੜ੍ਹੀ ਜਿਹੀ, ਮੁੰਡੇ ਦੇ ਬਾਂਹ 'ਤੇ ਲੱਗੀ, ਉਹ ਭੱਜ ਕੇ ਨਿਕਲੇ ਨੇ ਬਾਹਰ ਜਦੋਂ ਲੱਗੇ ਜੀ।
ਹੂੰ।
ਹਾਂਜੀ।
ਅਤੇ ਹੁਣ ਕੀ ਲੋਕਾਂ ਨੂੰ ਅਪੀਲ ਕਰੋਗੇ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਜੀ ਵੀ ਮਾੜੀ ਮੋਟੀ ਚੱਲ ਸਾਨੂੰ ਕੋਈ ਮਦਦ ਕਰ ਦੇਵੇ ਸਰਕਾਰੋਂ। ਫਾਰਮ ਭਰੇ ਦੀ ਕੱਚੇ ਘਰਾਂ ਦੇ, ਹਜੇ ਮਿਲਿਆ ਕੁਛ ਨਹੀਂ ਸਾਨੂੰ। ਕੱਚੇ ਘਰਾਂ ਦੇ ਫਾਰਮ ਭਰੇ ਹੋਏ ਨੇ।